ਮੋਦੀ ਸਰਕਾਰ ਨੇ ਸਕੀਮ ਚਲਾਤੀ ਅਗਨੀਵੀਰ ਸਕੀਮ ਜੀ ਮੋਡੇ ਤੇ ਲੱਗਿਆ ਹੋਇਆ ਸਿੱਖ ਰੈਜੀਮੈਂਟ ਅਗਨੀਵੀਰ ਸਕੀਮ ਦੇ ਵਿੱਚੋਂ ਸਾਰੇ ਜਾਣਗੇ ਮਿਕਸ ਆਪ ਉੱਥੇ ਕੋਈ ਵੀ ਜਾ ਸਕਦਾ ਸਿੱਖ ਰੈਜੀਮੈਂਟ ਸਿੱਖ ਰੈਜੀਮੈਂਟ ਦੇ ਵਿੱਚ ਅਗਨੀਵੀਰ ਸਕੀਮ ਨਾਲ ਜਦੋਂ ਸਿੱਖ ਰੈਜੀਮੈਂਟ ਦਾ ਕੋਈ ਹੈ ਹੀ ਨਹੀਂ ਅਸੀਂ ਇਹਨੇ ਸਪੇਸ ਖਾਲੀ ਕਰਤੀ ਜਰਨਲ ਬੱਚਾ ਤਾਂ ਜਾਣ ਵਾਸਤੇ ਹੈ ਨਹੀਂ ਉਹਦਾ ਕਾਰਨ ਪਤਾ ਕੀ ਮਹਾਨੀਆਂ ਸਾਹਿਬ ਅਸੀਂ ਫੌਜ ਨੂੰ ਸਿਰਫ ਔਰ ਸਿਰਫ ਪੈਸਾ ਕਮਾਣੇ ਦਾ ਜਰੀਆ ਸਮਝ ਲਿਆ ਹਮ ਜਦੋਂ ਕਿ ਫੌਜ ਪੈਸਾ ਕਮਾਉਣ ਦਾ ਜਰੀਆ ਨਹੀਂ ਹੈਗਾ ਕੈਪਟਨ ਅਭਿੰਦਰ ਸਿੰਘ ਕੋਲੇ ਪੈਸੇ ਨਹੀਂ تھے ਉਹ ਫੌਜਗਾ ਦੇ ਭਰਤੀ ਹੋ ਗਿਆ ਰਜਵਾੜਿਆਂ ਦੇ ਮੁੰਡੇ ਭਰਤੀ ਹੁੰਦੀ ਸੀ ਪਹਿਲਾਂ ਫੌਜ ਦੇ ਵਿੱਚ ਸਾਡੇ ਦਾ ਗੁਰੂ ਹਰਗੋਬਿੰਦ ਜੀ ਨੇ ਕਿਹਾ ਸੀ ਕਹਿੰਦੇ ਚਾਰ ਪੁੱਤ ਨੇ ਤਾਂ ਦੋ ਜੇ ਦੋ ਨੇ ਤਾਂ ਇੱਕ ਮੈਨੂੰ ਦੇ ਦਿਓ ਭਾਈ ਆਪਾਂ ਵਤਨ ਦੇਸ਼ ਦੀ ਰਾਖੀ ਕਰਨੀ ਹੈ ਹਮ ਇੱਕ ਤਾਂ ਸਾਨੂੰ ਸਰਕਾਰਾਂ ਨੇ ਡੋਪਤਾ ਗਲਤ ਨੀਤੀਆਂ ਦੇ ਨਾਲ ਅਗਦੀ ਵੀਰ ਨੀਤੀ ਦੇ ਨਾਲ ਦੂਜੇ ਪਾਸੇ ਸਾਡਾ ਵਿਦੇਸ਼ੀ ਨਿਵੇਸ਼ ਹੋ ਗਿਆ ਸਿੱਖ ਰਿਜਿਮੈਂਟ ਖਤਮ ਹੋਣ ਦੀ ਤਦਾਦ ਤੇ ਖੜੀ ਅੱਜ